2015 ਦੇ ਬੇਅਦਬੀ ਮਾਮਲਿਆਂ ਦੇ ਦੋਸ਼ੀ ਸਾਬਕਾ ਰਾਸ਼ਟਰੀ ਕਮੇਟੀ ਮੈਂਬਰ Pardeep Kaler ਦੀ ਇੰਟਰਵਿਊ, ਜਿਸ ਨੇ ਕਿ ਸਿਰਸਾ ਸਥਿਤ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਦੀ ਭੂਮਿਕਾ ਦਾ ਖੁਲਾਸਾ ਕਰਨ ਵਾਲੇ ਮੈਜਿਸਟ੍ਰੇਟ ਦੇ ਸਾਹਮਣੇ ਫੌਜਦਾਰੀ ਜ਼ਾਬਤਾ CrPC ਦੀ ਧਾਰਾ 164 ਦੇ ਤਹਿਤ ਆਪਣੇ ਬਿਆਨ ਦਰਜ ਕਰਵਾਏ ਨੇ। ਇਹਨਾਂ ਮਾਮਲਿਆਂ ਦੇ ਵਿੱਚ ram rahim ਅਤੇ ਉਸ ਦੀ ਸਮਾਜਿਕ ਤੌਰ ਦੇ ਉੱਪਰ ਅਨੁਕੂਲ ਧੀ ਹਨੀਪ੍ਰੀਤ ਅਕਾਲੀ ਦਲ ਦੇ ਸੰਕਟ ਦੇ ਆਲੇ ਦੁਆਲੇ ਦੇ ਪਾਣੀ ਨੂੰ ਹੋਰ ਜ਼ਿਆਦਾ ਚਿੱਕੜ ਦੇ ਵਿੱਚ, ਯਾਨੀ ਕਿ ਲਗਾਤਾਰ ਇੱਕ ਅਜਿਹੇ ਹਾਲਾਤ ਦੇ ਵਿੱਚ ਲੈ ਕੇ ਜਾ ਰਹੇ ਨੇ ਜਿੱਥੋਂ ਨਿਕਲਣਾ ਨਾਮੁਮਕਿਨ ਹੀ ਜਾਪਦਾ ਹੈ। ਉਹਨਾਂ ਦੀਆਂ ਇੰਟਰਵਿਊਜ਼ ਜੋ ਕਿ ਪਹਿਲਾਂ ਸੋਮਵਾਰ ਨੂੰ ਅਤੇ ਫਿਰ ਦੂਸਰੀ ਆਈ ਸੀ ਮੰਗਲਵਾਰ ਨੂੰ, ਪਹਿਲਾਂ ਹੀ ਸਿੱਖ ਆਗੂਆਂ ਦੇ ਕੰਮ ਨੂੰ ਹੋਰ ਜ਼ਿਆਦਾ ਗੁੰਝਲਦਾਰ ਬਣਾਉਣ ਦੀ ਕਾਬਲੀਅਤ ਰੱਖਦੀਆਂ ਨੇ, ਜਦੋਂ ਇਹ ਅਕਾਲੀ ਦਲ ਦੇ ਪ੍ਰਧਾਨ sukhbir singh badal ਦੇ ਨਾਲ ਜੁੜੇ ਮੁੱਦਿਆਂ ਦਾ ਫੈਸਲਾ ਕਰਨ ਦੇ ਬਾਰੇ ਵਿੱਚ ਖਾਸ ਤੌਰ ਦੇ ਉੱਪਰ ਹੋਣ। ਸੋਮਵਾਰ ਨੂੰ ਆਪਣੀ ਪਹਿਲੀ ਇੰਟਰਵਿਊ ਤੋਂ ਬਾਅਦ ਸੀਨੀਅਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਮੰਗਲਵਾਰ ਸਵੇਰੇ ਇੱਕ ਪ੍ਰੈਸ ਵਾਰਤਾ ਦੇ ਵਿੱਚ ਕਲੇਰ ਦੇ ਦਾਅਵਿਆਂ ਦਾ ਵਿਰੋਧ ਕਰਨ ਦੀ ਮੰਗ ਕੀਤੀ। ਹਾਲਾਂਕਿ ਕੁਝ ਘੰਟਿਆਂ ਬਾਅਦ ਕਲੇਰ ਇੱਕ ਹੋਰ ਪੰਜਾਬੀ ਟੀਵੀ ਚੈਨਲ ਦੇ ਉੱਪਰ ਜ਼ਾਹਿਰ ਹੋ ਗਿਆ ਅਤੇ ਡੇਰਾ ਮੁਖੀ ਗੁਰਮੀਤ ram rahim ਦੇ ਨਾਲ ਸੁਖਬੀਰ ਦੀ ਮੁਲਾਕਾਤ, ਮਾਫੀ ਦੀ ਘਟਨਾਕ੍ਰਮ ਅਤੇ ਹੋਰ ਗੱਲਬਾਤ ਦੇ ਬਾਰੇ ਵਿੱਚ ਆਪਣੇ ਦਾਅਵਿਆਂ ਨੂੰ ਜ਼ਾਹਿਰ ਕਰ ਦਿੱਤਾ। ਉਸਨੇ ਕੁਝ ਹੋਰ ਅੰਕ ਵੀ ਇਸ ਦੇ ਵਿੱਚ ਇਜ਼ਾਫੇ ਦੇ ਵਿੱਚ ਜੋੜ ਦਿੱਤੇ। ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਫੇਰ ਉਸੇ ਚੈਨਲ ਦੇ ਉੱਪਰ ਉਹਨਾਂ ਦਾ ਕਿਤੇ ਨਾ ਕਿਤੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਸੁਖਬੀਰ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਲੇਰ ਦੇ ਬਿਆਨ ਦੇ ਵਿੱਚ ਛੇੜਛਾੜ ਕਰਨ ਤੋਂ ਇਲਾਵਾ ਇਹ ਪੇਸ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਉਹ ਖੁਦ ਅਜਿਹੇ ਗੰਭੀਰ ਮਾਮਲੇ ਦੇ ਵਿੱਚ ਮੁਲਜ਼ਮ ਹੈ ਅਤੇ ਉਸ ਦੇ ਬਿਆਨਾਂ ਦੇ ਉੱਪਰ ਕਿਵੇਂ ਵਿਸ਼ਵਾਸ ਆਖਿਰ ਕੀਤਾ ਜਾ ਸਕਦਾ ਹੈ, ਕਿਉਂਕਿ ਜਦੋਂ ਉਹ ਖੁਦ ਮੁਲਜ਼ਮ ਹੈ ਤਾਂ ਫਿਰ ਉਹ ਦੂਸਰੇ ਸ਼ਖਸ ਨੂੰ ਮੁਲਜ਼ਮ ਕਿਵੇਂ ਕਹਿ ਸਕਦਾ ਹੈ। ਹਾਲਾਂਕਿ ਉਸ ਦੀ ਪਹਿਲੀ ਇੰਟਰਵਿਊ ਤੋਂ ਬਾਅਦ ਸਿੱਖ ਸੋਸ਼ਲ ਮੀਡੀਆ ਸਪੇਸ ਦੇ ਵਿੱਚ ਪ੍ਰਤੀਕਰਮਾਂ ਨੂੰ ਲਗਾਤਾਰ ਵੇਖਦਾ ਹੋਇਆ ਜ਼ਾਹਿਰ ਹੋ ਰਿਹਾ ਹੈ। ਧਾਰਨਾ ਦੇ ਪੱਧਰ ਦੇ ਉੱਪਰ ਅਕਾਲੀ ਲੀਡਰਸ਼ਿਪ ਦੇ ਵਾਸਤੇ ਚੁਣੌਤੀ ਹੋਰ ਜ਼ਿਆਦਾ ਵੱਧ ਗਈ ਹੈ। ਸਪਸ਼ਟ ਤੌਰ ਦੇ ਉੱਪਰ ਇਸ ਨੂੰ ਮਹਿਸੂਸ ਕਰਦੇ ਹੋਏ ਅਕਾਲੀ ਦਲ ਨੇ ਕਲੇਰ ਅਤੇ ਉਸ ਦੇ ਦਾਅਵਿਆਂ ਦੇ ਉੱਪਰ ਜ਼ੋਰਦਾਰ ਹਮਲਾ ਵੀ ਕੀਤਾ, ਪਰ ਕਲੇਰ ਦੀ ਇੰਟਰਵਿਊ ਨੇ ਅਕਾਲੀ ਦਲ ਦੇ ਵਿੱਚ ਸੰਕਟ ਨੂੰ ਹੋਰ ਕਿਵੇਂ ਵਧਾ ਦਿੱਤਾ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਲਗਾਇਆ ਜਾ ਸਕਦਾ ਹੈ ਕਿ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਨੇ ਮੰਗਲਵਾਰ ਨੂੰ ਕਾਹਲੀ ਕਾਹਲੀ ਦੇ ਵਿੱਚ ਲਾਏ ਫੈਸਲੇ ਦੇ ਅੰਦਰ ਅਕਾਲੀ ਦਲ ਦੇ 8 ਸੀਨੀਅਰ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਵਿਰੋਧੀ ਗਤੀਵਿਧੀਆਂ ਦਾ ਹਵਾਲਾ ਦੇ ਕੇ ਬਾਹਰ ਦਾ ਰਸਤਾ ਦਿਖਾ ਦਿੱਤਾ। ਜਿਵੇਂ ਕਿ ਕਲੇਰ ਦੇ ਖੁਲਾਸੇ ਯਾਨੀ ਕਿ ਸੁਖਬੀਰ ਦੇ ਵਿਰੋਧੀਆਂ ਨੂੰ ਹੋਰ ਗੋਲਾ ਬਾਰੂਦ ਪ੍ਰਦਾਨ ਕਰ ਰਹੇ ਨੇ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਹੋਰ ਉੱਚ ਜੋ ਲੋਕ ਨੇ ਉੱਥੇ ਉਹਨਾਂ ਦੇ ਵੱਲੋਂ ਫੈਸਲਿਆਂ ਦੇ ਨਾਲ ਸਿੱਖ ਕੌਮ ਦੇ ਨਾਲ ਅੱਗੇ ਜਾਣਾ ਹੁਣ ਕਿਤੇ ਨਾ ਕਿਤੇ ਔਖਾ ਹੁੰਦਾ, ਕਿਉਂਕਿ ਹੁਣ ਉਹਨਾਂ ਦੇ ਵੱਲੋਂ ਸੁਖਬੀਰ ਬਾਦਲ ਦੇ ਵੱਲੋਂ ਕੀਤੇ ਗਏ ਸਾਰੇ ਹੀ ਵਿਵਾਦਪੂਰਨ ਗੱਲਾਂ ਬਾਤਾਂ ਦੇ ਪੁਲਿੰਦਿਆਂ ਦੇ ਉੱਪਰ ਕਿਤੇ ਨਾ ਕਿਤੇ ਸਫਾਈ ਦੇਣੀ ਮੁਸ਼ਕਿਲ ਹੋ ਜਾਵੇਗੀ ਅਤੇ ਅਕਾਲ ਤਖਤ ਸਾਹਿਬ ਦੀ ਇਹਨਾਂ ਸਭ ਦੇ ਦਰਮਿਆਨ ਵਿਆਪਕ ਆਲੋਚਨਾ ਹੋਣ ਦੀ ਉਮੀਦ ਵੀ ਜ਼ਾਹਿਰ ਕੀਤੀ ਜਾ ਰਹੀ ਹੈ। ਇਸ ਬਿਆਨ ਦੇ ਨਾਲ ਸੁਖਬੀਰ ਦਾ ਕੇਸ ਕਮਜ਼ੋਰ ਹੋਣ ਦੇ ਚਰਚੇ ਜ਼ਾਹਿਰ ਹੋ ਰਹੇ ਨੇ।
ਮਾਹਿਰਾਂ ਦੇ ਮੁਤਾਬਿਕ ਪੰਥ ਵਿੱਚੋਂ ਛੇਕੇ ਨੂੰ ਆਮ ਸਿੱਖ ਨਹੀਂ ਮਿਲਿਆ ਕਰਦਾ ਅਤੇ ਨਾ ਹੀ ਹੋਰ ਕੋਈ ਉਸ ਦੇ ਨਾਲ ਸਾਂਝ ਰੱਖਿਆ ਕਰਦਾ ਹੈ, ਪਰ ਉਹ ਤਾਂ ਸਿੱਖੀ ਦੀ ਪ੍ਰਤੀਨਿਧ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ। ਇਸ ਦਾ ਖੰਡਨ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਕਰਨ ਉਪਰੰਤ ਸਪਸ਼ਟ ਕੀਤਾ ਹੈ ਕਿ ਇਹ ਸਭ ਕੁਝ ਬੇਬੁਨਿਆਦ ਹੈ। sauda sadh ਕੇਸ ਦੇ ਵਿੱਚ ਵਾਅਦਾ ਮਾਫ ਬਣੇ ਗਵਾਹ ਨੇ ਇਹ ਵੀ ਦੱਸਿਆ ਹੈ ਕਿ ਬਾਬੇ ਨੇ ਇੱਕ ਫਿਲਮ MSG ਬਣਾਈ ਸੀ, ਪਰ ਪੰਜਾਬ ਦੇ ਵਿੱਚ ਪਾਬੰਦੀ ਲੱਗਣ ਦੇ ਕਾਰਨ ਫਿਲਮ ਮੁਨਾਫਾ ਕਮਾਉਣ ਦੇ ਵਿੱਚ ਅਸਫਲ ਰਹੀ। ਫਿਰ ਦੂਸਰੀ ਫਿਲਮ ਬਣਾਈ ਤਾਂ ਪੈਸਾ ਕਮਾਉਣ ਦੇ ਲਈ ਉਸ ਦਾ ਪੰਜਾਬ ਦੇ ਵਿੱਚ ਰਿਲੀਜ਼ ਹੋਣਾ ਜ਼ਰੂਰੀ ਸੀ। Pardeep Kaler ਦੇ ਮੁਤਾਬਿਕ sauda sadh ਦੇ ਹੁਕਮਾਂ ਦੇ ਉੱਪਰ ਉਹ ਅਤੇ ਹਰਸ਼ ਧੂਰੀ ਸੁਖਬੀਰ ਨੂੰ ਦਿੱਲੀ ਅਤੇ ਚੰਡੀਗੜ੍ਹ ਦੇ ਵਿੱਚ ਮਿਲਦੇ ਰਹੇ। ਦੂਸਰੇ ਪਾਸੇ ਸੁਖਬੀਰ ਵੀ sauda sadh ਨੂੰ ਡੇਰੇ ਸਿਰਸਾ ਜੈਪੁਰ ਲੁਕ ਕੇ ਦੇਰ ਰਾਤ ਸਮੇਂ ਮਿਲਦਾ ਰਿਹਾ। ਸੁਖਬੀਰ ਨੇ ਪੰਜਾਬ ਦੇ ਵਿੱਚ ਫਿਲਮ ਚਲਾਉਣ ਦੇ ਵਾਸਤੇ ਮਾਫੀਨਾਮਾ ਤਿਆਰ ਕਰਨ ਦੇ ਵਾਸਤੇ ਕਿਹਾ ਅਤੇ ਇਹ ਸੁਨੇਹਾ ਲੈ ਕੇ ਉਹ sauda sadh ਨੂੰ ਮੁੰਬਈ ਮਿਲੇ, ਜਿੱਥੇ ਹਨੀਪ੍ਰੀਤ ਵੀ ਮੌਜੂਦ ਸੀ। ਬਾਦਲ ਪਰਿਵਾਰ ਨੇ ਸਿਆਸੀ ਦਬਾਅ ਦੇ ਹੇਠ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਕੁਚਲ ਕੇ ਰੱਖ ਦਿੱਤਾ। ਉਹਨਾਂ ਫੈਸਲਾ ਸੁਣਾਉਣ ਵਾਲੇ ਸਾਬਕਾ ਜਥੇਦਾਰ ਦੇ ਰੋਲ ਨੂੰ ਮੰਦਭਾਗਾ ਵੀ ਕਰਾਰ ਦਿੱਤਾ ਹੈ। ਤਾਂ ਖੈਰ, ਇਸ ਸਭ ਦੇ ਦਰਮਿਆਨ ਹੁਣ ਆਉਣ ਵਾਲੇ ਵਕਤ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅਤੇ ਇਸ ਫੈਸਲੇ ਦੇ ਉੱਪਰ ਸਾਰਿਆਂ ਦੀਆਂ ਨਿਗਾਹਾਂ ਲਗਾਤਾਰ ਲੱਗੀਆਂ ਹੋਈਆਂ ਨੇ ਅਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਾਗੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ ਅਤੇ ਇਸ ਦੇ ਬਾਰੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਵੀ ਕਹਿ ਦਿੱਤਾ ਹੈ ਕਿ ਮੈਂ ਇੱਕ ਅਲੱਗ ਅਤੇ ਪ੍ਰਤੱਖ ਸਟੈਂਡ ਰੱਖਦਾ ਹਾਂ। ਤਾਂ ਇਸ ਦੇ ਵਿੱਚ ਕੀ ਹੋਵੇਗਾ ਖਾਸ, ਇਹ ਵੀ ਵੇਖਣਾ ਅਹਿਮ ਹੋਵੇਗਾ। ਬਾਕੀ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।